ਡਨ ਹੈ ਜੀ, ਕਰ ਦਈਏ ਸ਼ੁਰੂ। ਰਾਜੇਵਾਲ ਸਾਹਿਬ, ਅੱਜ ਦੂਜਾ ਪੰਜਾਬ ਮੂਵੀ ਨੂੰ ਲੈ ਕੇ ਤੁਸੀਂ ਦੇਖਣ ਆਏ ਹੋ, ਕੀ ਕਹਿਣਾ ਚਾਹੋਗੇ?
ਦੁਨੀਆ ਦਾ ਇਤਿਹਾਸਕ ਅੰਦੋਲਨ ਹੁਣੇ ਫੈਸਲਾ ਹੋਇਆ ਉਹਦਾ, ਕਿਸਾਨਾਂ ਨੇ ਜਿੱਤਿਆ ਔਰ ਦੁਨੀਆ ਦਾ ਇਹ ਸਭ ਤੋਂ ਲੰਬਾ ਪੀਸਫੁਲ ਅੰਦੋਲਨ, ਸਭ ਤੋਂ ਵੱਧ ਪਾਰਟਿਸਿਪੇਸ਼ਨ ਵਾਲਾ ਅੰਦੋਲਨ ਉਹ ਨਿਬੜਿਆ। ਇਹਦੇ ਤੇ ਇਤਿਹਾਸ ਲਿਖਿਆ ਜਾਣਾ। ਇਹਨੇ 300 ਸਾਲ ਬਾਅਦ ਪੰਜਾਬੀਆਂ ਦੀ ਹਿਸਟਰੀ ਰਿਪੀਟ ਹੋਈ ਹੈ। ਤਾਂ ਮੈਂ ਸਮਝਦਾ ਇਹਦੇ ਤੇ ਫਿਲਮਾਂ ਬਣਨੀਆਂ, ਸਾਹਿਤ ਲਿਖਿਆ ਜਾਣਾ ਕੁਦਰਤੀ ਹੈ। ਜਿਹੜੀ ਇਹ ਫਿਲਮ ਬਣੀ ਹੈ, ਅੱਜ ਦੇਖੀ ਹੈ, ਬੜੀ ਅੱਛੀ ਸ਼ੁਰੂਆਤ ਹੈ। ਅਸੀਂ ਧੰਨਵਾਦੀ ਹਾਂ ਫਿਲਮਕਾਰਾਂ ਦੇ, ਐਕਟਰਾਂ ਦੇ, ਸਭ ਦੇ, ਜਿਨ੍ਹਾਂ ਨੇ ਇਹਦੇ 'ਚ ਪਾਰਟੀਸਪੇਟ ਕਰਕੇ ਮੋਰਚੇ ਨੂੰ ਦਿਖਾਉਣ ਦੀ ਅੱਛੀ ਕੋਸ਼ਿਸ਼ ਕੀਤੀ। ਤੇ ਦੇਖਣੀ ਚਾਹੀਦੀ ਹੈ ਲੋਕਾਂ ਨੂੰ ਔਰ ਮੈਂ ਵਧਾਈ ਦਿੰਦਾ ਲੋਕਾਂ ਨੂੰ ਉਹਨਾਂ ਦੇ ਇਸ ਅੰਦੋਲਨ ਦੇ ਉੱਤੇ। ਹਰ ਸੈਕਟਰ ਜਿਹੜਾ ਹੁਣ ਇਹਦੇ ਉੱਤੇ ਕੁਛ ਨਾ ਕੁਛ ਤਿਆਰ ਕਰਨ ਲਈ, ਲਿਖਣ ਲਈ।
ਪਹਿਲਾਂ ਅਸੀਂ ਖੱਜਲ ਖੁਆਰ ਹੋਏ ਤੇ ਜੀ, ਬਹੁਤ ਬੁਰਾ ਹਾਲ ਤਾ ਜ਼ਿਮੀਂਦਾਰਾਂ ਦਾ।
ਪੁੱਤਾਂ ਵਾਂਗੂ ਪਾਲੀ ਫਸਲ ਨੂੰ ਵੇਚਣ ਲਈ ਤਰਲੇ ਕਰਦੇ ਸੀ ਤੇ ਅੱਖਾਂ 'ਚੋਂ ਸਾਡੇ ਹੰਝੂ ਨਿਕਲਦੇ ਸਨ।
ਕਿਸਾਨਾਂ ਨੂੰ ਵੀ ਕਿਹਾ, ਜੇ ਕਿਸੇ ਦੀ ਫਸਲ ਖੜੀ ਹੈ ਉਹ ਫੋਟੋ ਪਾ ਦੇਵੇ, ਉਹਦੀ ਕਿਸਾਨ ਦੀ ਫਸਲ ਚੱਕੀ ਜਾਏਗੀ।
ਕਹਿੰਦੇ ਤਾਂ ਸਾਰੇ ਆ ਅਸੀਂ ਕਿਸਾਨਾਂ ਨਾਲ ਹੈ, ਪਰ ਅਸਲੀ ਬਾਂਹ ਚੰਨੀ ਸਰਕਾਰ ਨੇ ਫੜੀ ਸਾਡੀ।
ਪੰਜਾਬ ਦੇ ਕਿਸਾਨ ਦਾ ਇੱਕ ਵੀ ਦਾਣਾ ਘਰ ਨਹੀਂ ਰਹੇਗਾ, ਅਸੀਂ ਸਾਰਾ ਚੱਕਣ ਲਈ ਤਿਆਰ ਹੈ ਤੇ ਚੱਕਾਂਗੇ।
ਸਾਡੀ ਜੀਰੀ ਦੀ ਫਸਲ ਜਿਸ ਤਰ੍ਹਾਂ ਇਸ ਵਾਰ ਵਿਕੀ, ਇਸ ਤਰ੍ਹਾਂ ਪਹਿਲਾਂ ਕਦੇ ਨਹੀਂ ਵਿਕੀ।
ਸਾਡੀ ਫਸਲ ਜਿਹੜੀ ਅੱਗੇ ਮੰਡੀਆਂ 'ਚ ਰੁਲਦੀ ਸੀ, ਉਹ ਇਸ ਵਾਰੀ ਬੜੀ ਅੱਛੀ ਚੱਕ ਹੋਈ ਹੈ।
ਇਸ ਗੱਲ ਨੂੰ ਸਾਰੀਆਂ ਯੂਨੀਅਨਾਂ ਨੇ ਮੰਨਿਆ, ਕਿਸਾਨਾਂ ਨੇ ਮੰਨਿਆ ਕਿ ਇਸ ਵਾਰ ਸਰਕਾਰ ਨੇ ਪਿਛਲੇ 20 ਸਾਲਾਂ ਦੇ ਵਿੱਚ ਸਭ ਤੋਂ ਵਧੀਆ ਤਰੀਕੇ ਦੇ ਨਾਲ ਫਸਲ ਚੱਕੀ ਹੈ।
ਬਹੁਤ ਬੁਰਾ ਹਾਲ ਤਾ ਜ਼ਿਮੀਂਦਾਰਾਂ ਦਾ। ਬਾਕੀ ਹੁਣ ਇਸ ਵਾਰੀ ਜਿੱਦਣ ਤੇ ਆਪ ਨੇ ਐਲਾਨ ਕਰਿਆ, ਸਭ ਖੁਸ਼ਹਾਲ ਹੈ। ਬਾਕੀ ਸਭ ਤਰ੍ਹਾਂ ਦੇ ਠੀਕ ਹੈ, ਪੈਸਾ ਪੈਸਾ ਮਿਲ ਗਿਆ ਲੋਕਾਂ ਨੂੰ।
ਅਸੀਂ ਇਸ ਗੱਲੋਂ ਚੰਨੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਕਿਸਾਨ ਚੰਨੀ ਸਰਕਾਰ ਤੋਂ ਬਹੁਤ ਖੁਸ਼ ਹਨ।
ਅਸੀਂ ਚੰਨੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜਾ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਚੰਨੀ ਸਰਕਾਰ ਕਿਸਾਨਾਂ ਨਾਲ।
ਚੰਨੀ ਸਰਕਾਰ ਕਿਸਾਨਾਂ ਨਾਲ।
ਪੰਜਾਬ ਸਰਕਾਰ ਕਿਸਾਨਾਂ ਨਾਲ।
ਵਾਲੇ ਸਮੇਂ ਦੇ ਵਿੱਚ ਵੀ ਹੋਰ ਬਣਨੀਆਂ ਚਾਹੀਦੀਆਂ, ਕਿਉਂਕਿ ਇਸ ਥੀਮ ਦੇ ਉੱਤੇ
ਕੁਦਰਤੀ ਹੈ, ਜਦੋਂ ਏਡੀ ਵੱਡੀ ਇਤਿਹਾਸਕ ਘਟਨਾ ਵਾਪਰੀ ਹੋਵੇ, ਉਹਦੇ ਤੇ ਫਿਲਮਾਂ ਉਹਦੇ ਆਲੇ ਦੁਆਲੇ ਘੁੰਮਣੀਆਂ ਇਹ ਲਾਜ਼ਮੀ ਹੈ। ਆਉਣ ਵਾਲੇ ਸਮੇਂ 'ਚ ਹੋਰ ਅੱਛੀਆਂ ਫਿਲਮਾਂ ਬਣਨਗੀਆਂ।
ਰਿਐਲਿਟੀ ਨਾਲ ਕਿੰਨੀ ਕੁ ਤਾਲੁਕ ਰੱਖਦੀ ਹੈ ਇਸ ਫਿਲਮ? ਜਿਵੇਂ ਤੁਸੀਂ ਦੇਖੀ ਹੈ, ਰਿਐਲਿਟੀ ਦੇ ਕਿੰਨੀ ਕੁ ਨੇੜੇ ਹੈਗੀ?
ਮੋਰਚੇ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਅੱਛੀ। ਸਾਰਾ ਮੋਰਚਾ ਜਿਸ ਤਰ੍ਹਾਂ ਅਸੀਂ ਉੱਥੇ ਰਹਿੰਦੇ ਰਹੇ ਸਾਲ ਭਰ, ਉਹਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਅੱਛਾ ਯਤਨ ਹੈ।
ਦਰਸ਼ਕ।
ਅੰਬਰਦੀਪ ਭਾਈ ਜੀ, ਜਿਵੇਂ ਤੁਸੀਂ ਕਿਸਾਨੀ ਸੰਘਰਸ਼ ਦੇ ਉੱਤੇ, ਸੋ ਜਿਨ੍ਹਾਂ ਨੇ ਸੰਘਰਸ਼ ਲੜਿਆ ਆ, ਲੀਡ ਕੀਤਾ ਹੈ ਪੂਰੇ ਪੰਜਾਬ ਨੂੰ, ਸੋ ਅੱਜ ਸਾਰੇ ਜਿਹੜੇ ਲੀਡਰ ਨੇ ਇੱਥੇ ਆਏ ਨੇ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਜੀ ਇਸ ਚੀਜ਼ ਦੇ?
ਜੀ, ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ ਔਰ ਸਾਨੂੰ ਲੱਗਦਾ ਕਿ ਸਾਡਾ ਬਣਾਉਣਾ ਸਫਲ ਹੋਇਆ ਅੱਜ, ਕਿ ਉਹ ਜਿਨ੍ਹਾਂ ਦੀ ਨਜ਼ਰ 'ਚ ਫਿਲਮ ਜਾਣੀ ਹੈ ਔਰ ਉਹਨਾਂ ਨੇ ਕਿਹਾ ਕਿ ਵਧੀਆ ਲੱਗਿਆ ਉਹਨਾਂ ਨੂੰ। ਸ਼ੁਰੂਆਤ ਹੈ ਬੇਸਿਕਲੀ ਔਰ ਇਸ ਤੇ ਬਹੁਤ ਫਿਲਮਾਂ ਬਣਨੀਆਂ। ਐਡਾ ਵੱਡਾ ਸੰਘਰਸ਼ ਹੈ ਕਿ 400 500 ਘੰਟੇ ਦੀ ਫਿਲਮ ਬਣ ਸਕਦੀ ਹੈ। ਸੋ ਇਹ 2 ਘੰਟੇ ਦੇ ਵਿੱਚ ਸਾਰਾ ਸਮੇਟਣਾ ਬਹੁਤ ਮੁਸ਼ਕਿਲ ਹੈ, ਪਰ ਉਹ ਯੋਧਿਆਂ ਦੀਆਂ ਇੰਨੀਆਂ ਇਹਦੇ 'ਚ ਕੁਰਬਾਨੀਆਂ ਨੇ, ਐਡਾ ਯੋਗਦਾਨ ਹੈ, ਉਹਨੂੰ ਸਮੇਟਣਾ ਔਖਾ ਹੈ। ਪਰ ਡੈਫੀਨੇਟਲੀ ਧੰਨਵਾਦੀ ਹਾਂ ਔਰ ਬਹੁਤ ਬਹੁਤ ਧੰਨਵਾਦੀ ਹਾਂ, ਫਿਲਮ ਨਾਲੋਂ ਜ਼ਿਆਦਾ ਧੰਨਵਾਦੀ ਹਾਂ ਜਿੱਤ ਦੇ ਕਿ ਸਾਡੀ ਝੋਲੀ ਜਿੱਤ ਪਾਈ ਹੈ, ਸਾਡੀ ਆਉਣ ਵਾਲੀ ਸਾਡੀਆਂ ਨਸਲਾਂ ਪੀੜ੍ਹੀਆਂ ਦੇ ਛਾਤੀਆਂ ਚੌੜੀਆਂ ਕੀਤੀਆਂ, ਸਿਰ ਉੱਚੇ ਕੀਤੇ।
ਰਾਜੇਵਾਲ ਸਾਹਿਬ, ਇੱਕ ਫਿਲਮ ਇੰਡਸਟਰੀ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਪਿੱਛੇ ਐਮੀ ਬਾਈ ਖੜੇ ਨੇ, ਇਹਨਾਂ ਨੇ ਬੜਾ ਯੋਗਦਾਨ ਪਾਇਆ, ਅੰਬਰ ਬਾਈ ਨੇ ਬੜਾ। ਕਿਵੇਂ ਦੇਖਦੇ ਹੋ, ਕਿੰਨਾ ਕੁ ਸਫਲ ਬਣਾਉਣ ਦੇ ਵਿੱਚ ਫਿਲਮ ਇੰਡਸਟਰੀ ਦਾ, ਮਿਊਜ਼ਿਕ ਇੰਡਸਟਰੀ ਦਾ ਕਿੰਨਾ ਕੁ ਹੱਥ ਹੈਗਾ?
ਮੈਂ ਕਿਤੇ ਬਚਪਨ 'ਚ ਦੇਖ ਲਈਆਂ ਜਦੋਂ ਪੜ੍ਹਦਾ ਹੁੰਦਾ ਸੀ ਫਿਲਮਾਂ, ਉਹਦੇ ਬਾਅਦ ਮੌਕਾ ਹੀ ਨਹੀਂ ਲੱਗਿਆ ਫਿਲਮਾਂ ਦੇਖਣ ਦਾ, ਅੰਦੋਲਨਾਂ 'ਚ ਵਕਤ ਲੰਘ ਗਿਆ। ਤੇ ਫਿਰ ਵੀ ਇਸ ਇੰਡਸਟਰੀ ਦਾ ਬਹੁਤ ਵੱਡਾ ਰੋਲ ਹੈ ਸਮਾਜ ਨੂੰ ਸੁਧਾਰਨ ਵਿੱਚ ਜਾਂ ਵਿਗਾੜਨ ਵਿੱਚ। ਹਰ ਤਰ੍ਹਾਂ ਦੀ ਚੀਜ਼ ਇਨਪੁਟ ਲੈ ਕੇ ਆਉਂਦੇ ਆ ਤੇ ਉਮੀਦ ਇਹ ਕਰਦੇ ਹਾਂ, ਜਿਸ ਤਰ੍ਹਾਂ ਦਾ ਮਾਹੌਲ ਇਸ ਅੰਦੋਲਨ ਨੇ ਸਿਰਜਿਆ, ਜਿਸ ਤਰ੍ਹਾਂ ਦੀ ਇਹ ਦੁਨੀਆ ਦੀ ਵਿਲੱਖਣ ਘਟਨਾ ਵਾਪਰੀ ਹੈ, ਇਹਨੂੰ ਇਸੇ ਤਰ੍ਹਾਂ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਦਾ ਅੰਦੋਲਨਾਂ ਪ੍ਰਤੀ ਨਜ਼ਰੀਆ ਬਦਲੇ, ਪੀਸਫੁਲ ਅੰਦੋਲਨਾਂ ਵਾਲੇ ਪਾਸੇ ਨੂੰ ਲੋਕੀ ਮੁੜਨ, ਵਾਇਲੈਂਸ ਖਤਮ ਹੋਵੇ ਔਰ ਲੋਕਾਂ ਸਰਕਾਰਾਂ ਮਜਬੂਰ ਹੋਣ। ਇਸ ਅੰਦੋਲਨ ਨੇ ਦੀ ਬਹੁਤ ਵੱਡੀ ਇੱਕ ਪ੍ਰਾਪਤੀ ਇਹ ਹੈ ਵੀ ਸਿੱਧ ਕਰਤਾ ਵੀ ਲੋਕ ਵੱਡੇ ਹੁੰਦੇ ਆ, ਸਰਕਾਰ ਵੱਡੀ ਨਹੀਂ ਹੁੰਦੀ। ਸਰਕਾਰਾਂ ਨੂੰ ਲੋਕਾਂ ਨੂੰ ਲੋਕੀ ਜਿਹੜੇ ਨੇ ਚੁਣ ਕੇ ਨੁਮਾਇੰਦੇ ਭੇਜਦੇ ਆ, ਜੇ ਉਹ ਠੀਕ ਨੁਮਾਇੰਦਗੀ ਨਾ ਕਰਨ, ਲੋਕਾਂ ਦੀ ਪਰਵਾਹ ਨਾ ਕਰਨ, ਤਾਂ ਇਹੋ ਜਿਹੇ ਅੰਦੋਲਨ ਹੋਣੇ ਕੁਦਰਤੀ ਹੈ। ਔਰ ਇਸ ਅੰਦੋਲਨ ਵਿੱਚ ਸਾਬਤ ਰੱਖਣਾ, ਇਹ ਮੈਂ ਸਮਝਦਾ ਫਿਲਮ ਇੰਡਸਟਰੀ ਜਦੋਂ ਇਸ ਗੱਲ ਨੂੰ ਉਭਾਰੇਗੀ ਤਾਂ ਇਹਦਾ ਸਾਰੇ ਸਮਾਜ ਦੇ ਉੱਤੇ ਅੱਛਾ ਅਸਰ ਪਏਗਾ।
ਰਾਜੇਵਾਲ ਜੀ, ਤੁਸੀਂ ਹੁਣ ਤੱਕ ਕਹਿੰਦੇ ਰਹੇ ਹੋ ਕਿ ਮੋਰਚਾ ਪਹਿਲਾਂ ਅਸੀਂ, ਉਸ ਤੋਂ ਬਾਅਦ ਪੰਜਾਬ ਦੀਆਂ ਇਲੈਕਸ਼ਨਾਂ, ਪੰਜਾਬ ਬਾਰੇ ਸੋਚਾਂਗੇ, ਮੋਰਚਾ ਫਤਿਹ ਹੋ ਗਿਆ
ਪੋਲਿਟਿਕਸ।
ਅੱਜ ਹੁਣ ਮੇਰਾ ਮੂਡ ਨਾ ਬਦਲੋ, ਹੁਣ ਫਿਲਮ ਦੇਖ ਕੇ ਆਏ ਆ।
ਤੇ ਹੁਣ ਕੀ ਰਣਨੀਤੀ? ਨਾ ਨਾ, ਹੁਣ ਕੀ ਰਣਨੀਤੀ ਆ?
ਜ਼ਿੰਦਗੀ ਸਾਰੀ 50 ਸਾਲਾਂ 'ਚ ਫਿਲਮਾਂ ਨਹੀਂ ਦੇਖੀਆਂ, ਅੱਜ ਪਹਿਲੀ ਫਿਲਮ ਦੇਖੀ ਹੈ।
ਕਿਉਂਕਿ ਹਲੇ ਵੀ ਪੰਜਾਬ ਦਾ,
ਹੁਣ ਮੇਰਾ ਮੂਡ, ਤੁਸੀਂ ਜੋ ਸਵਾਲ ਕਰਦੇ ਹੋ ਮੇਰਾ ਇਹਦੇ ਕੋਲ ਜਵਾਬ ਨਹੀਂ, ਕਿਉਂਕਿ ਮੈਂ ਇਕੱਲਾ ਨਹੀਂ, ਸਾਰਾ ਕਿਸਾਨ ਮੋਰਚਾ ਹੈ। ਬਿਨਾਂ ਕਿਸਾਨ ਮੋਰਚੇ ਦੀ ਕਿਸੇ ਫੈਸਲੇ ਤੇ ਮੈਂ ਕੁਝ ਵੀ ਕਹਿਣ ਦੇ ਯੋਗ ਨਹੀਂ। ਹਾਲੇ ਫੈਸਲਾ ਕੋਈ ਨਹੀਂ ਹੋਇਆ।
ਪਰ ਬਾਰ-ਬਾਰ ਸੀਐਮ ਦਾ ਫਿਰ ਰਾਜੇਵਾਲ ਦਾ ਨਾਮ ਅੱਗੇ ਆ ਜਾਂਦਾ।
ਉਹ ਤੁਹਾਡੇ ਮੀਡੀਆ ਦੀ ਸਾਰੀ ਤੁਸੀਂ ਪ੍ਰਚਾਰ ਕਰਦੇ ਹੋ, ਨਾ ਮੈਂ ਕਦੇ ਉਹਨੂੰ ਐਕਸੈਪਟ ਕੀਤਾ, ਨਾ ਮੇਰੇ ਕੋਲ ਕਿਸੇ ਨੇ ਅਪਰੋਚ ਕੀਤਾ।
ਠੀਕ।
ਠੀਕ ਹੈ ਜੀ।
ਐਮੀ ਬਾਈ, ਤੁਸੀਂ ਵੀ ਜਰਾ ਬੋਲ ਦਿਓ ਬਾਰੇ
ਕਿਉਂਕਿ ਭਾਜੀ ਮੈਂ ਕੁਐਸਚਨ ਕਰਨਾ ਤੁਹਾਨੂੰ ਕਿ ਜਦੋਂ ਮੈਂ ਅੰਬਰਦੀਪ ਵੀਰੇ ਨੂੰ ਪੁੱਛਿਆ ਸੀਗਾ ਕਿ ਤੁਸੀਂ ਮੂਵੀ ਆਪ ਡਾਇਰੈਕਟ ਲਿਖੀ ਵੀ ਹੈ, ਡਾਇਰੈਕਟ ਵੀ ਕੀਤੀ ਹੈ, ਐਕਟਿੰਗ ਵੀ ਤੁਸੀਂ ਆਪ ਕੀਤੀ ਹੈ, ਤੁਹਾਡੇ ਤੇ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਸੀਗੀਆਂ, ਕਿਉਂਕਿ ਮੋਰਚੇ ਨੂੰ ਦਿਖਾਉਣਾ ਇੱਕ ਪ੍ਰੋਪਰ ਤਰੀਕੇ ਨਾਲ, ਕੋਈ ਗਲਤੀ ਦੀ ਗੁੰਜਾਇਸ਼ ਹੈ ਨਹੀਂ ਸੀਗੀ। ਮੈਂ ਪੁੱਛਿਆ ਸੀ ਇਹਨਾਂ ਨੂੰ ਕਿ ਜੇ ਤੁਸੀਂ ਚਾਹੋ ਕਿ ਦੂਜਾ ਚਿਹਰਾ ਮੇਰੇ ਤੋਂ ਬਾਅਦ ਕੋਈ ਮੂਵੀ ਮੇਨ ਲੀਡ ਦਾ ਤਾਂ ਕੌਣ ਹੁੰਦਾ? ਤਾਂ ਇਹਨਾਂ ਦਾ ਪਹਿਲਾ ਆਨਸਰ ਸੀਗਾ ਐਮੀ ਵਿਰਕ ਹੁੰਦਾ।
ਨਹੀਂ, ਪਹਿਲਾ ਚਿਹਰਾ ਮੈਂ ਦੂਜਾ।
ਪਹਿਲੇ ਨਹੀਂ, ਮਤਲਬ ਜੇ ਤੂੰ ਆਪਣੇ ਨੂੰ ਰੱਖਣ ਤੋਂ ਬਾਅਦ ਦੀ ਗੱਲ ਕਰੀ, ਜੇ ਤੁਸੀਂ ਪਹਿਲਾਂ ਲਿਆਉਣਾ ਹੁੰਦਾ ਤਾਂ ਐਮੀ ਵਿਰਕ ਕਹਿੰਦੇ ਹੁੰਦਾ ਹੈ। ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਮੂਵੀ ਦੇਖ ਕੇ ਕਿ ਬਾਈ ਨੇ ਤਾਂ ਚਲੋ ਕੰਮ ਕੀਤਾ ਹੀ ਕੀਤਾ, ਜੇ ਤੁਹਾਨੂੰ ਫੇਰ ਅਗਲੀ ਮੂਵੀ ਬਣਾਉਣ ਦੇ ਉਹਦੇ ਕਹਿਣ ਵੀ ਹਾਂ ਹੁਣ ਐਮੀ ਆ ਜਾਗੇ?
ਬਾਬਾ ਦੁਬਾਰਾ ਧਰਨਾ ਨਾ ਲੱਗੇ।
ਨਹੀਂ, ਧਰਨਾ ਨਹੀਂ, ਧਰਨਾ ਨਹੀਂ,
ਧਰਨਾ ਨਹੀਂ, ਬਣਾ ਲਾਂਗੇ ਦੁਬਾਰਾ। ਮਤਲਬ ਰੱਬ, ਚਲੋ ਵੈਸੇ ਤਾਂ ਮੁੱਦੇ ਬੜੇ ਨੇ ਪੰਜਾਬ ਦੇ ਵਿੱਚ, ਕੋਈ ਹੋਰ ਮੁੱਦਾ ਰੱਬ ਨਾ ਕਰੇ ਕੱਲ ਨੂੰ ਜੇ ਮੁੱਦਾ ਉੱਧਰ ਕੋਈ ਹੋਊਗੀ ਤੇ ਉਹ ਅਸੀਂ ਬਣਾਵਾਂਗੇ।
ਧਰਨੇ ਵਾਲੇ ਪਾਸੇ।
ਨਹੀਂ ਨਹੀਂ, ਅੱਗੇ ਚਲੋ ਫਿਲਮਾਂ ਤਾਂ ਬਣਦੀਆਂ ਰਹਿਣਗੀਆਂ। ਮਤਲਬ ਇਹ ਧਰਨੇ ਨੇ ਹੋਰ ਜਿਹੜੀਆਂ ਚੀਜ਼ਾਂ ਨੇ ਨਾ, ਜਿਹੜੇ ਹੋਰ ਪੱਖ ਸੀਗੇ, ਹੋਰ ਪੰਜਾਬ ਦੇ ਵਿੱਚ ਜਿਹੜੇ ਮਸਲੇ ਸੀਗੇ। ਪਹਿਲਾਂ ਧਰਨੇ ਦਾ ਨਜ਼ਾਰਾ ਵਧੀਆ ਨਜ਼ਰੀਆ ਕੀ ਹੁੰਦਾ ਸੀ? ਜਦੋਂ ਅਸੀਂ ਧਰਨਾ ਵੇਂਹਦੇ ਸੀ, ਸਾਨੂੰ ਲੱਗਦਾ ਕਿਉਂ ਲਾਇਆ ਯਾਰ, ਬਿਨਾਂ ਮਤਲਬ ਆਮ ਲੋਕਾਂ ਨੂੰ ਖੱਜਲ ਕਰਿਆ। ਅੱਜ ਨਜ਼ਰੀਆ ਚੇਂਜ ਹੋਇਆ, ਅੱਜ ਪਤਾ ਲੱਗਦਾ ਵੀ ਧਰਨੇ ਹੁੰਦੇ ਕੀ, ਅੱਜ ਪਤਾ ਲੱਗਦਾ ਵੀ ਲੱਗਦੇ ਕਿਉਂ ਨੇ, ਮਜਬੂਰੀਆਂ ਕੀ ਹੁੰਦੀਆਂ ਨੇ, ਪ੍ਰੋਬਲਮਸ ਕੀ ਹੁੰਦੀਆਂ ਨੇ। ਹਰ ਆਮ ਬੰਦੇ ਦਾ ਜਿਹੜਾ ਨਜ਼ਰੀਆ ਬਦਲਿਆ। ਐਡਾ ਪ੍ਰੋਟੈਸਟ ਮਤਲਬ ਇਹ ਇਤਿਹਾਸ 'ਚ ਅੱਜ ਤੱਕ ਕੋਈ, ਮਤਲਬ ਆਪਾਂ ਪੜ੍ਹਦੇ ਹੁੰਦੇ ਸੀ, ਮਤਲਬ ਬਹੁਤਾ ਧਰਨੇ ਦਾ ਪੜ੍ਹਿਆ ਵੀ ਨਹੀਂਗਾ ਵੀ ਜਿਹੜੇ ਐਜੀਟੇਸ਼ਨ ਹੁੰਦੇ ਸੀ ਜਾਂ ਪ੍ਰੋਟੈਸਟ ਹੁੰਦੇ ਸੀਗੇ, ਆਪਾਂ ਮਤਲਬ ਸੁਣਦੇ ਹੀ ਹੁੰਦੇ ਸੀਗੇ ਬਜ਼ੁਰਗਾਂ ਤੋਂ ਵੀ ਆਹ ਚੀਜ਼ਾਂ ਹੋਈਆਂ, ਤੇ ਅੱਖਾਂ ਸਾਹਮਣੇ ਵੇਖਿਆ। ਮਤਲਬ ਐਡਾ ਪੀਸਫੁਲ ਪ੍ਰੋਟੈਸਟ ਕਦੇ ਹੋਇਆ ਨਹੀਂ ਸੀ, ਵਰਲਡ ਵਾਈਡ ਹੀ ਨਹੀਂ ਹੋਇਆ ਕਦੇ, ਤੇ ਆਪਾਂ ਐਡੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਤੇ ਆਪਾਂ ਕਹਿੰਦੇ ਨੇ ਵੀ ਖੂਨ ਗਰਮ ਹੈ, ਖੂਨ ਗਰਮ ਹੈ, ਖੂਨ ਗਰਮ ਹੈ, ਤੇ ਵੇਖੋ ਤੁਸੀਂ ਮਤਲਬ ਕਿੰਨੇ ਮਤਲਬ ਪੋਜ਼ਿਟਿਵ ਵੇ ਦੇ ਵਿੱਚ ਇਹ ਧਰਨਾ ਨਿਬੜਿਆ, ਤੇ ਇਹ ਤੋਂ ਵੱਡੀ ਪੋਜ਼ਿਟਿਵ ਐਗਜ਼ਾਮਪਲ ਜਿਹੜੀ ਹੈ ਉਹ ਸੈੱਟ ਨਹੀਂ ਹੋ ਸਕਦੀ। ਤੇ ਬਸ ਅਸੀਂ ਤਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਹੜਾ ਵੀ ਕਿਸੇ ਵੀ ਤਰੀਕੇ ਜੁੜਿਆ, ਜਿਹੜਾ ਪਹੁੰਚ ਕੇ ਜਿੰਨੇ ਉੱਥੇ ਹਾਜ਼ਰੀ ਲਵਾਈ ਹੈ ਉਹ ਤਾਂ ਜੁੜਿਆ, ਜਿਹਨੇ ਦਿਲੋਂ ਅਰਦਾਸ ਵੀ ਕੀਤੀ ਹੈ, ਧੰਨਵਾਦ।
Thank you.
ਇਜਾਜ਼ਤ ਹੈ ਫਿਰ।